ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ Fit With Manpreet. ਉਮੀਦ ਕਰਦੀ ਹਾਂ ਤੁਸੀਂ ਪਿਛਲੀਆਂ ਵੀਡੀਓ ਸਾਰਿਆਂ ਨੇ ਦੇਖ ਲਈਆਂ ਹੋਣਗੀਆਂ ਤੇ ਤੁਹਾਡੇ ਕੰਮ ਵੀ ਆਈਆਂ, ਤੇ ਇੱਕ ਭੈਣ ਦਾ ਤਾਂ 10 ਕਿੱਲੋ ਭਾਰ ਆ ਜਿਹੜਾ ਉਹ ਘਟ ਗਿਆ। ਇਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਜਿਹੜੇ ਵੀ ਬੰਦੇ ਨੈਗੇਟਿਵ ਕਮੈਂਟ ਕਰਦੇ ਆ ਆ ਕੇ, ਠੀਕ ਆ, ਉਹਨਾਂ ਲਈ ਇਹ ਬਹੁਤ ਹੀ ਬੈਸਟ ਕਮੈਂਟ ਰਿਹਾ ਮੇਰੇ ਲਈ, ਕਿਉਂਕਿ ਉਹ ਕੁੜੀ ਨੂੰ ਅੱਜ ਤੱਕ ਪਤਾ ਹੀ ਨਹੀਂ ਸੀ ਲੱਗਿਆ ਵੀ ਇਦਾਂ ਦੀ ਵੀ ਕੋਈ ਡਾਈਟ ਹੁੰਦੀ ਆ ਜਾਂ ਇਦਾਂ ਦੀ ਵੀ ਕੋਈ ਫਾਸਟਿੰਗ ਹੁੰਦੀ ਆ, ਠੀਕ ਆ। ਤਾਂ ਚਲੋ ਚਾਹੇ ਕੁਛ ਵੀ ਆ, ਚਾਹੇ ਮੇਰੀ ਵੀਡੀਓ ਦੇਖਣ ਵਾਲਿਆਂ ਨੂੰ 10 ਜਾਣਿਆਂ ਨੂੰ ਪਤਾ ਹੋਵੇ, 10 ਜਾਣਿਆਂ ਨੂੰ ਨਹੀਂ ਪਤਾ, ਤਾਂ 10 ਜਾਣਿਆਂ ਦੇ ਵਿੱਚੋਂ ਜੇ 5 ਜਾਣੇ ਵੀ ਦੇਖਦੇ ਆ, 5 ਜਾਣੇ ਫੋਲੋ ਕਰਦੇ ਆ, ਉਹਨਾਂ ਨੂੰ ਫਾਇਦਾ ਹੁੰਦਾ, ਤਾਂ it means ਮੇਰੀ ਵੀਡੀਓ ਦਾ ਪਾਈ ਦਾ ਬੈਨੀਫਿਟ ਹੈਗਾ ਗਾ। ਤਾਂ ਮੈਂ ਇਹ ਸੋਚ ਕੇ ਨੈਗੇਟਿਵ ਕਮੈਂਟਾਂ ਨੂੰ ਸਾਈਡ ਤੇ ਰੱਖ ਕੇ ਪੋਜ਼ੀਟਿਵ ਕਮੈਂਟਾਂ ਨੂੰ ਅੱਗੇ ਲੈ ਕੇ ਆਪਦਾ ਕੰਮ ਜਾਰੀ ਹੀ ਰੱਖੂੰਗੀ। ਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਵੀ ਇਸ ਚੈਨਲ ਦੇ ਉੱਤੋਂ ਬਾਈ ਮੈਨੂੰ ਕੋਈ ਕਮਾਈ ਨਹੀਂ ਆ ਰਹੀ, ਠੀਕ ਹੈ। ਮੇਰਾ ਚੈਨਲ ਤਾਂ ਇਹ ਕਿੱਦਣ ਦਾ ਹਾਲੇ ਤੱਕ ਮੋਨੋਟਾਈਜ਼ ਵੀ ਨਹੀਂ ਹੋਇਆਗਾ, ਠੀਕ ਹੈ। ਬਟ ਮੈਂ ਵੀਡੀਓਜ਼ ਤੁਹਾਡੇ ਲਈ ਰੈਗੂਲਰ ਹੁਣ ਪਾ ਰਹੀ ਹਾਂ, ਕਿਉਂਕਿ ਇਹਦੇ ਵਿੱਚ ਕੋਈ ਇਸ਼ੂ ਆ ਗਿਆ ਸੀ ਮੋਨੋਟਾਈਜੇਸ਼ਨ 'ਚ। ਤਾਂ ਜਦੋਂ ਵੀ ਔਨ ਹੋਊਗਾ ਠੀਕ ਆ, ਬਟ ਆਪਾਂ ਇਹ ਨਹੀਂ ਵੀ ਜਦੋਂ ਉਹ ਔਨ ਹੋਊਗਾ ਫੇਰ ਹੀ ਆਪਾਂ ਜਿਹੜਾ ਹੈਗਾ ਗਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ। ਵੀਡੀਓ ਮੈਂ ਵੈਸੇ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਹਾਂਜੀ, ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦਾ ਜਿਹੜਾ ਆਪਾਂ ਟੌਪਿਕ ਆ ਉਹ ਕਰਦੇ ਹਾਂ ਸਟਾਰਟ। ਹਾਂਜੀ, ਤੇ ਅੱਜ ਦਾ ਜਿਹੜਾ ਟੌਪਿਕ ਆ ਕੀ ਆ, ਤੁਸੀਂ ਵੀ ਮਤਲਬ ਕਿ 2 ਜਾਂ 3 ਕਿੱਲੋ ਭਾਰ ਆ ਹਨਾ ਇੱਕ ਦਿਨ ਦੇ ਵਿੱਚ ਘਟਾਉਣਾ ਚਾਹੁੰਦੇ ਹੋ, ਕਿ ਤੁਸੀਂ ਵੀ ਇੱਕ ਦਿਨ ਦੇ ਵਿੱਚ ਇੰਨਾ weight ਆ ਜਿਹੜਾ ਉਹ, ਠੀਕ ਆ, ਘਟਾਉਣਾ ਚਾਹੁੰਦੇ ਹੋ, ਕਿ ਇਹ ਹੋ ਸਕਦਾ ਗਾ ਵੀ ਇੱਕ ਦਿਨ ਦੇ ਵਿੱਚ ਆਪਣਾ 2 ਤੋਂ 3 ਕਿੱਲੋ ਭਾਰ ਘਟ ਜੇ? ਤਾਂ ਅੱਜ ਦਾ ਜਿਹੜਾ ਟੌਪਿਕ ਆ ਆਪਣਾ ਇਹੀ ਆ ਵੀ ਕੀ ਇਹ ਹੋ ਸਕਦਾ ਵੀ ਇੱਕ ਦਿਨ ਦੇ ਵਿੱਚ ਇੰਨਾ ਭਾਰ ਘਟ ਜੇ, ਤਾਂ ਕੀ ਇਹ ਹੋ ਸਕਦਾ ਜਾਂ ਨਹੀਂ ਹੋ ਸਕਦਾ? ਆਯੁਰਵੈਦਿਕ ਤੇ ਸਾਇੰਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਆਪਾਂ ਇਸ ਟੌਪਿਕ ਦੀ ਅੱਜ ਗੱਲ ਕਰਨੀ। ਤਾਂ ਤੁਹਾਨੂੰ ਲੱਗਦਾ ਹੋਊਗਾ ਵੀ ਸ਼ਾਇਦ ਇਹ ਮਜ਼ਾਕ ਆ, ਕਿਉਂਕਿ ਆਪਾਂ ਇੱਕ ਮੰਥ ਦੇ ਵਿੱਚ, ਠੀਕ ਹੈ, ਇੱਕ ਹਫ਼ਤੇ ਦੇ ਵਿੱਚ ਇੰਨਾ ਕੁ weight ਘਟਾ ਸਕਦੇ ਹਾਂ, ਬਟ ਕੀ ਆਪਾਂ ਇੱਕ ਦਿਨ ਦੇ ਵਿੱਚ ਘਟਾ ਸਕਦੇ ਹਾਂ? ਹਾਂਜੀ, ਇਹ ਆਯੁਰਵੈਦਿਕ, ਠੀਕ ਹੈ, ਆਯੁਰਵੇਦਾ ਤੇ ਸਾਇੰਟਿਸਟ ਦਾ ਵੀ ਮੰਨਣਾ ਹੈਗਾ ਗਾ, ਕਹਿਣਾ ਗਾ ਵੀ ਹਾਂਜੀ ਆਪਾਂ ਇੱਕ ਦਿਨ 'ਚ ਵੀ ਇੰਨਾ ਭਾਰ ਘਟਾ ਸਕਦੇ ਹਾਂ। ਕਿੱਦਾਂ ਘਟਾ ਸਕਦੇ ਹਾਂ? ਜੇ ਆਪਾਂ ਇੱਕ ਦਿਨ ਸਾਲਟ ਫ੍ਰੀ ਡੇ, ਇੱਕ ਦਿਨ ਵਿਦਆਊਟ ਨਮਕ ਰਹਿੰਦੇ ਹਾਂ, ਤਾਂ ਆਪਾਂ ਇੰਨਾ ਕੁ ਵਜ਼ਨ ਘਟਾ ਸਕਦੇ ਹਾਂ। ਇਹਦੇ ਲਈ ਆਪਾਂ ਨੂੰ ਕੀ ਕਰਨਾ ਪੈਣਾ, ਕਿੱਦਾਂ ਕਿਵੇਂ ਘਟ ਸਕਦਾ, ਕੀ ਰੀਜ਼ਨ ਆ ਵੀ ਇੰਨਾ ਭਾਰ ਘਟ ਸਕਦਾ ਗਾ ਵਿਦਆਊਟ ਐਕਸਰਸਾਈਜ਼, ਠੀਕ ਹੈ, ਵਿਦਆਊਟ ਐਨੀ ਜੇ ਆਪਾਂ ਕਹੀਏ ਵੀ ਡਾਈਟ ਪਲਾਨ, ਸਿਰਫ ਨਮਕ ਨੂੰ ਹੀ ਘਟਾ ਕੇ ਆਪਾਂ weight ਆਪਣਾ ਕਿਵੇਂ ਘਟਾ ਸਕਦੇ ਹਾਂ। ਚਲੋ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਜੇ ਆਪਾਂ, ਠੀਕ ਹੈ, ਇੱਕ ਦਿਨ ਆਪਦੀ ਬਾਡੀ ਨੂੰ ਹਫ਼ਤੇ ਦੇ ਵਿੱਚ, ਵੀਕ ਦੇ ਵਿੱਚ ਇੱਕ ਦਿਨ ਆਪਦੀ ਬਾਡੀ ਨੂੰ ਵਿਦਆਊਟ ਨਮਕ, ਵਿਦਆਊਟ ਸਾਲਟ ਆਪਾਂ ਰੱਖਦੇ ਹਾਂ, ਠੀਕ ਆ, ਤਾਂ ਉਹਦੇ ਨਾਲ ਆਪਾਂ ਪਤਲੇ ਵੀ ਹੁੰਦੇ ਆ ਤੇ ਹੋਰ ਵੀ ਕਾਫੀ ਸਾਰੇ ਆਪਾਂ ਨੂੰ ਫਾਇਦੇ ਹੁੰਦੇ ਨੇ। ਕਿਹੜੇ ਕਿਹੜੇ ਫਾਇਦੇ ਹੁੰਦੇ ਨੇ, ਉਹ ਵੀ ਆਪਾਂ ਤੁਹਾਨੂੰ ਇਹੀ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਆ, ਵੀ ਕੀ ਕੀ ਫਾਇਦੇ ਹੁੰਦੇ ਆ, ਵੀ ਪਤਲੇ ਤਾਂ ਹੁੰਦੇ ਹੀ ਹੁੰਦੇ ਆ, ਵੀ ਨਾਲ ਫਾਇਦੇ ਕੀ ਹੁੰਦੇ ਆ। ਤੇ ਦੂਸਰੀ ਚੀਜ਼, ਠੀਕ ਹੈ, ਮੈਂ ਤੁਹਾਨੂੰ ਦੱਸਦਾ, ਜਿਵੇਂ ਕਿ ਆਪਾਂ ਸਾਰਾ ਦਿਨ ਫੋਨ ਯੂਜ਼ ਕਰਦੇ ਹਾਂ, ਫੋਨ ਨੂੰ ਆਪਾਂ ਚਾਰਜ ਲਗਾਉਂਦੇ ਹਾਂ, ਫਿਰ ਫੋਨ ਆਪਣਾ ਘੱਟ ਪਰਸੈਂਟ 'ਤੇ ਰਹਿ ਜਾਂਦਾ, ਫਿਰ ਆਪਾਂ ਚਾਰਜ ਕਰਕੇ ਉਹਦੀ ਬੈਟਰੀ ਫੁੱਲ ਕਰ ਲੈਂਦੇ ਹਾਂ। ਉਸੇ ਤਰੀਕੇ ਨਾਲ ਆਪਣੀ ਬਾਡੀ ਆ, ਆਪਾਂ ਡੇਲੀ ਆਪਣੀ ਬਾਡੀ ਨੂੰ ਨਮਕ ਆਪਾਂ ਖਾਂਦੇ ਹੀ ਖਾਂਦੇ ਹਾਂ, ਠੀਕ ਆ। ਆਪਾਂ ਐਂ ਤਾਂ ਹੈ ਨਹੀਂ ਵੀ ਅੱਜ ਖਾਣਾ ਨਾ ਖਾਈਏ, ਕੱਲ੍ਹ ਨੂੰ ਖਾਈਏ, ਸਾਰੇ ਹੀ ਖਾਣੇ ਦੇ ਵਿੱਚ ਨਮਕ ਹੁੰਦਾ ਹੀ ਹੁੰਦਾ ਗਾ। ਤਾਂ ਜੇ ਆਪਾਂ ਇੱਕ ਦਿਨ ਬਾਡੀ ਨੂੰ ਵਿਦਆਊਟ ਨਮਕ ਰੱਖ ਦਈਏ, ਤਾਂ ਜਿਹੜੀ ਆਪਣੀ ਬਾਡੀ ਆ, ਠੀਕ ਹੈ, ਇਹ ਰੀਸੈਟ ਹੋ ਜਾਂਦੀ ਆ। ਰੀਸੈਟ, ਜਿਵੇਂ ਹੁਣ ਤੁਸੀਂ ਫੋਨ ਦੇਖੋ, ਫੋਨ ਨੂੰ ਜੇ ਆਪਾਂ ਰੀਸੈਟ ਕਰਕੇ ਦੁਬਾਰੇ ਰੀਸਟਾਰਟ ਕਰਦੇ ਹਾਂ, ਦੁਬਾਰੇ ਸਟਾਰਟ ਕਰਦੇ ਹਾਂ, ਤਾਂ ਤੁਸੀਂ ਦੇਖੋ ਫੋਨ ਕਿੰਨਾ ਵਧੀਆ ਚੱਲਣ ਲੱਗ ਜਾਂਦਾ ਪਹਿਲਾਂ ਨਾਲੋਂ। ਤਾਂ ਉਸੇ ਤਰੀਕੇ ਦੀ ਆਪਣੀ ਬਾਡੀ ਆ। ਜੇ ਬਾਡੀ ਨੂੰ ਵੀ ਆਪਾਂ ਇੱਕ ਦਿਨ ਰੀਸੈਟ ਕਰਕੇ ਦੁਬਾਰਾ ਚਲਾਵਾਂਗੇ, ਤਾਂ ਬਾਡੀ ਵੀ ਉਵੇਂ ਹੀ ਵਧੀਆ ਜਿਹੜੀ ਹੈਗੀ ਆ ਉਹ ਚੱਲਣ ਲੱਗ ਜੂਗੀ, ਠੀਕ ਆ। ਇਹਦੇ ਨਾਲ ਨਾਲ ਹੋਰ ਵੀ ਕਾਫੀ ਸਾਰੇ ਫਾਇਦੇ ਆ ਜਿਹੜੇ ਵਿਦਆਊਟ ਨਮਕ ਤੁਸੀਂ ਲੈ ਸਕਦੇ ਹੋ। ਸਿਰਫ ਹਫਤੇ ਦੇ ਵਿੱਚ ਇੱਕ ਦਿਨ ਤੁਸੀਂ ਜੇ ਵਿਦਆਊਟ ਨਮਕ ਰਹਿੰਦੇ ਹੋ, ਤਾਂ ਤੁਹਾਡੀ ਬਾਡੀ ਨੂੰ ਬਹੁਤ ਸਾਰਾ ਫਾਇਦਾ ਹੁੰਦਾ ਵਾ। ਕਿਹੜਾ ਫਾਇਦਾ ਹੁੰਦਾ, ਉਹ ਵੀ ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂ। ਤਾਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਕਾਫੀ ਸਾਰੇ ਫਾਇਦੇ ਹੁੰਦੇ ਆ, ਤੇ ਸਭ ਤੋਂ ਪਹਿਲਾ ਫਾਇਦਾ ਇਹ ਹੈ ਵੀ ਜੇ ਆਪਾਂ, ਠੀਕ ਹੈ, ਨਮਕ ਘੱਟ ਕਰਦੇ ਹਾਂ, ਇੱਕ ਦਿਨ ਆਪਾਂ ਨਮਕ ਛੱਡਦੇ ਹਾਂ, ਤਾਂ ਆਪਣੀ ਬਾਡੀ ਦੇ ਵਿੱਚ ਜਿਹੜੀ ਵਾਟਰ ਰਿਟੈਂਸ਼ਨ ਆ, ਠੀਕ ਹੈ, ਉਹਦੀ ਸਮੱਸਿਆ ਜਿਹੜੀ ਉਹ ਘਟ ਜਾਂਦੀ ਹੈ। ਵਾਟਰ ਰਿਟੈਂਸ਼ਨ ਨਾਲ ਕੀ ਹੁੰਦਾ ਗਾ ਵੀ ਕੁਝ ਕੁ ਲੋਕ ਜਿਹੜੀਆਂ ਖਾਣੇ ਦੀਆਂ, ਠੀਕ ਆ, ਪ੍ਰੋਸੈਸ ਚੀਜ਼ਾਂ ਖਾਂਦੇ ਆ। ਪ੍ਰੋਸੈਸ ਚੀਜ਼ਾਂ ਦਾ ਮਤਲਬ, ਪ੍ਰੋਸੈਸ ਚੀਜ਼ਾਂ ਹੁੰਦੀਆਂ ਨੇ, ਉਹਦੇ ਵਿੱਚ ਜਿਹੜੀ ਸੋਡੀਅਮ ਦੀ ਮਾਤਰਾ ਗੀ ਉਹ ਜ਼ਿਆਦਾ ਹੁੰਦੀ ਹੈ। ਸਾਲਟ ਦਾ ਜਿਹੜਾ ਮੇਨ ਕੰਪੋਨੈਂਟ ਆ, ਠੀਕ ਆ, ਉਹ ਕੀ ਆ? ਉਹ ਹੈਗਾ ਹੀ ਸੋਡੀਅਮ। ਤਾਂ ਆਪਾਂ ਪ੍ਰੋਸੈਸ ਚੀਜ਼ਾਂ ਖਾਂਦੇ ਆ, ਪ੍ਰੋਸੈਸ ਚੀਜ਼ਾਂ ਦੇ ਵਿੱਚ ਜ਼ਿਆਦਾ ਕੀ ਆ? ਸੋਡੀਅਮ। ਸਭ ਤੋਂ ਮੇਨ ਕੰਪੋਨੈਂਟ ਆ ਜਿਹੜਾ ਉਹ ਹੈਗਾ ਸੋਡੀਅਮ, ਠੀਕ ਹੈ। ਤੇ ਸੋਡੀਅਮ ਸਾਡੀ ਬਾਡੀ ਦੇ ਵਿੱਚ ਕੀ ਕੰਮ ਕਰਦਾ? ਸੋਡੀਅਮ ਸਾਡੀ ਬਾਡੀ ਦੇ ਵਿੱਚ ਜਿੰਨੇ ਵੀ ਫਲੂਇਡ ਆ, ਜਿੰਨੇ ਵੀ ਲਿਕੁਇਡਸ ਹੁੰਦੇ ਨੇ, ਠੀਕ ਆ, ਉਹਨਾਂ ਨੂੰ ਬੈਲੈਂਸ ਕਰਨ ਦੇ ਵਿੱਚ ਕੰਮ ਕਰਦਾ। ਜਿਹੜੇ ਸਾਡੇ ਮਸਲਸ ਨੇ, ਠੀਕ ਆ, ਉਹਨਾਂ ਨੂੰ ਚੰਗੇ ਤਰੀਕੇ ਨਾਲ ਕੰਮ ਕਰਨ ਦੇ ਵਿੱਚ ਮਦਦ ਕਰਦਾ ਹੈ। ਤੁਹਾਨੂੰ ਸਾਰੇ ਫਾਇਦੇ ਦੱਸਤੇ ਇਹਦੇ ਸਾਲਟ ਦੇ, ਠੀਕ ਆ, ਸੋਡੀਅਮ ਦੇ। ਹੁਣ ਮੈਂ ਤੁਹਾਨੂੰ ਇਹ ਸਾਰੇ ਫਾਇਦੇ ਦੱਸਤੇ, ਬਟ ਜੇ ਇਹ ਖਾਣ ਨਾਲ ਫਾਇਦੇ ਵੀ ਹੈਗੇ ਆ, ਫਿਰ ਇਹ ਜ਼ਿਆਦਾ ਮਾਤਰਾ ਦੇ ਵਿੱਚ ਖਾਣ ਨਾਲ ਇਹਦਾ ਨੁਕਸਾਨ ਵੀ ਹੈਗਾ। ਨੁਕਸਾਨ ਕੀ ਹੈ, ਉਹ ਵੀ ਦੱਸ ਦਈਏ। ਇਹਦੇ ਮੈਂ ਤੁਹਾਨੂੰ ਫਾਇਦੇ ਵੀ ਦੱਸਤੇ, ਠੀਕ ਆ, ਬਟ ਜੇ ਇਹ ਜ਼ਿਆਦਾ ਮਾਤਰਾ ਦੇ ਵਿੱਚ ਲਿਆ ਜਾਊਗਾ ਤਾਂ ਇਹੀ ਫਾਇਦੇ ਆ, ਠੀਕ ਆ, ਇਹ ਸਾਰੇ ਫਾਇਦਿਆਂ ਨੂੰ ਇਹ ਵਿਗਾੜ ਦਿੰਦੇ ਆ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿੰਨਾ ਵੀ ਲਿਕੁਇਡ ਹੁੰਦਾ, ਠੀਕ ਆ, ਉਹਨੂੰ ਬੈਲੈਂਸ ਕਰਦੇ ਆ ਇਹ। ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਲਵਾਂਗੇ ਤਾਂ ਉਹ ਇਨਬੈਲੈਂਸ ਹੋ ਜਾਂਦੇ ਆ, ਠੀਕ ਹੈ, ਤੇ ਸਾਡੀ ਬਾਡੀ ਦੇ ਵਿੱਚ ਪਫੀਨੈਸ ਆ ਜਾਂਦੀ ਹੈ। ਪਫੀਨੈਸ ਮਤਲਬ ਸੂਜਨ ਹੋ ਜਾਂਦੀ ਆ, ਸਾਡਾ ਫੇਸ ਸੁੱਜਿਆ ਸੁੱਜਿਆ ਰਹਿਣ ਲੱਗ ਜਾਂਦਾ, ਸਾਡਾ weight ਵਧਣ ਲੱਗ ਜਾਂਦਾ ਗਾ, ਸਾਡੇ ਸਰੀਰ ਦੇ ਪਾਰਟਸਾਂ ਤੇ ਸੂਜਨ ਆ ਜਾਂਦੀ ਆ, ਪੈਰਾਂ 'ਚ ਸੂਜਨ ਹੋਣੀ, ਹੱਥਾਂ ਤੇ, ਠੀਕ ਆ, ਸੋਜ ਹੋਣੀ, ਅੱਖਾਂ ਨੀਚੇ ਸੋਜ ਹੋਣੀ, ਮਤਲਬ ਸਾਨੂੰ ਸਾਡਾ ਸਰੀਰ ਆ ਜਿਹੜਾ ਉਹ ਫੁੱਲਿਆ ਫੁੱਲਿਆ ਲੱਗਣ ਲੱਗ ਜਾਂਦਾ। ਇਸੇ ਕਰਕੇ ਹੀ ਜਿਹੜਾ ਸਾਡੇ ਜੋ ਵੀ ਸਰੀਰ ਆ, ਸਾਨੂੰ ਜ਼ਿਆਦਾ ਸੁੱਜਣ ਹੁੰਦੀ ਆ, ਠੀਕ ਆ, ਉਹ ਕਿਹਦੇ ਕਰਕੇ ਹੁੰਦੀ ਆ? ਸੋਜ ਜ਼ਿਆਦਾ ਆਉਣੀ, ਠੀਕ ਆ, ਉਹ ਸਿਰਫ ਨਮਕ ਦੀ ਜ਼ਿਆਦਾ ਮਾਤਰਾ ਕਰਕੇ ਹੁੰਦੀ ਹੈ। ਇਹ ਜੇ ਆਪਾਂ ਨਮਕ ਥੋੜ੍ਹਾ ਜਿਹਾ ਘਟਾ ਦਈਏ, ਠੀਕ ਆ, ਡੇਲੀ ਘਟਾ ਦਈਏ ਜਾਂ ਹਫ਼ਤੇ 'ਚ ਇੱਕ ਦਿਨ ਬਿਲਕੁਲ ਬੰਦ ਕਰਕੇ ਦੇਖੀਏ, ਤਾਂ ਸਾਡੀ ਬਾਡੀ ਦੇ ਵਿੱਚ ਜਿਹੜੀ ਵਾਟਰ ਰਿਟੈਂਸ਼ਨ ਦੀ ਸਮੱਸਿਆ ਗੀ, ਠੀਕ ਆ, weight loss ਦੀ ਸਮੱਸਿਆ ਗੀ, ਇਹ ਘਟ ਜਾਂਦੀ ਹੈ। ਤੁਸੀਂ ਪਤਾ ਕੀ ਹੈ, ਜਦੋਂ ਵੀ ਤੁਸੀਂ ਨਮਕ ਘੱਟ ਲਓਗੇ ਤਾਂ ਤੁਸੀਂ ਦੇਖਿਓ ਵੀ ਤੁਸੀਂ ਵਾਰੀ-ਵਾਰੀ ਵਾਸ਼ਰੂਮ ਜਾਓਗੇ, ਠੀਕ ਹੈ, ਵਾਰੀ-ਵਾਰੀ ਵਾਸ਼ਰੂਮ ਜਾਓਗੇ ਤਾਂ ਤੁਹਾਡੀ ਬਾਡੀ ਹੈ ਜਿਹੜੀ ਉਹ ਹਲਕਾ ਮਹਿਸੂਸ ਕਰੂਗੀ। ਇੱਕ ਚੀਜ਼ ਦਾ ਧਿਆਨ ਰੱਖਣਾ ਗਾ, ਜਿੱਦਣ ਤੁਸੀਂ ਨਮਕ ਨਹੀਂ ਖਾਣਾ, ਵਿਦਆਊਟ ਸਾਲਟ ਡੇ ਆਪਦਾ ਰੱਖਣਾ, ਫ੍ਰੀ ਸਾਲਟ ਡੇ ਆਪਦਾ ਰੱਖਣਾ, ਉੱਦਣ ਤੁਸੀਂ ਪਾਣੀ ਵੱਧ ਤੋਂ ਵੱਧ ਪੀਣਾ ਗਾ, ਤਾਂ ਜੋ ਵੱਧ ਤੋਂ ਵੱਧ ਤੁਸੀਂ ਵਾਸ਼ਰੂਮ ਜਾਓ, ਠੀਕ ਹੈ, ਤੇ ਤੁਹਾਡੀ ਬਾਡੀ ਓਨਾ ਹੀ ਹਲਕਾ ਮਹਿਸੂਸ ਕਰੂ। ਤੁਸੀਂ ਸਾਲਟ ਘੱਟ ਖਾਂਦੇ ਹੋ, ਸਾਲਟ ਫ੍ਰੀ ਡੇ ਆ ਜਿਹੜਾ, ਉਹਦਾ ਫਾਇਦਾ ਦੂਸਰਾ ਕੀ ਆ ਵੀ ਇਹ ਤੁਹਾਡੀ, ਠੀਕ ਹੈ, ਤੁਹਾਡੀ ਜੋ ਹਾਰਟ ਪ੍ਰੋਬਲਮ ਆ, ਠੀਕ ਆ, ਉਹਨੂੰ ਸਹੀ ਕਰਦਾ ਗਾ, ਠੀਕ ਹੈ, ਹਾਰਟ ਪ੍ਰੋਸੈਸਿੰਗ ਨੂੰ ਵਧੀਆ ਕਰਦਾ ਗਾ, ਠੀਕ ਹੈ, ਹਾਰਟ ਹੈਲਥ ਨੂੰ ਵਧੀਆ ਕਰਦਾ ਗਾ। ਕਰਦਾ ਜੇ ਤੁਸੀਂ ਸਾਲਟ ਫ੍ਰੀ ਡੇ ਰੱਖਦੇ ਹੋ, ਠੀਕ ਹੈ, ਤੁਹਾਡੀਆਂ ਹਾਰਟਸ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਘੱਟ ਹੋਣ ਲੱਗ ਜਾਣਗੀਆਂ। ਜ਼ਿਆਦਾ ਸਾਲਟ ਖਾਣ ਨਾਲ, ਠੀਕ ਹੈ, ਹਾਰਟ ਬੀਪੀ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਘੱਟ ਨਮਕ ਖਾਓਗੇ ਤਾਂ ਬੀਪੀ ਦੀ ਪ੍ਰੋਬਲਮ ਘੱਟ ਹੋਊਗੀ। ਸਹੀ ਮਾਤਰਾ ਦੇ ਵਿੱਚ ਨਮਕ ਲਓਗੇ ਤਾਂ ਬੀਪੀ ਦੀ ਪ੍ਰੋਬਲਮ ਸਹੀ ਰਹੂਗੀ। ਤਾਂ ਜੇ ਬੀਪੀ ਦੀ ਪ੍ਰੋਬਲਮ ਸਹੀ ਰਹੂਗੀ ਤਾਂ ਤੁਹਾਡੀ ਹਾਰਟ ਦੀ ਪ੍ਰੋਬਲਮ ਵੀ ਘਟੂਗੀ। ਦਾ ਬੈਨੀਫਿਟ ਹੈਗਾ, ਜੇ ਤੁਸੀਂ ਨਮਕ ਘੱਟ ਲੈਂਦੇ ਹੋ ਜਾਂ ਤੁਸੀਂ ਸਾਲਟ ਫ੍ਰੀ ਡੇ ਰੱਖਦੇ ਹੋ, ਤੁਹਾਡੀ ਸਕਿਨ ਨੂੰ ਵਧੀਆ ਕਰਨ ਦੇ ਵਿੱਚ ਮਦਦ ਕਰਦਾ। ਜੇ ਆਪਾਂ ਜ਼ਿਆਦਾ ਮਾਤਰਾ ਦੇ ਵਿੱਚ ਸੋਡੀਅਮ ਲੈਂਦੇ ਹਾਂ, ਜ਼ਿਆਦਾ ਨਮਕ ਖਾਂਦੇ ਹਾਂ, ਤਾਂ ਸਾਡੀ ਜਿਹੜੀ ਸਕਿਨ ਆ, ਠੀਕ ਆ, ਸੋਡੀਅਮ ਉਹਨੂੰ ਡਰਾਈ ਕਰ ਦਿੰਦਾ ਗਾ, ਠੀਕ ਹੈ, ਚਿਹਰੇ ਦੇ ਉੱਤੇ ਜਿਹੜੀ ਸ਼ਾਈਨ ਆ ਉਹ ਘੱਟ ਜਾਂਦੀ ਆ, ਠੀਕ ਹੈ, ਚਿਹਰੇ ਦਾ ਜਿਹੜਾ ਗਲੋ ਆ ਉਹ ਘੱਟ ਜਾਂਦਾ ਗਾ, ਚਿਹਰੇ ਦੇ ਉੱਤੇ ਜਿਹੜੀਆਂ ਝੁਰੜੀਆਂ ਨੇ ਉਹ ਪੈਣ ਲੱਗ ਜਾਂਦੀਆਂ ਨੇ ਜੇ ਆਪਾਂ ਜ਼ਿਆਦਾ ਨਮਕ ਖਾਂਦੇ ਹਾਂ। ਜ਼ਿਆਦਾ ਨਮਕ ਖਾਣ ਨਾਲ ਝੁਰੜੀਆਂ ਪੈਣਗੀਆਂ ਤਾਂ ਅਸੀਂ ਆਪਦੀ ਉਮਰ ਤੋਂ ਪਹਿਲਾਂ ਹੀ ਜਿਹੜੇ ਹੈਗੇ ਆ ਜ਼ਿਆਦਾ ਉਮਰ ਦੇ ਦਿਖਣ ਲੱਗ ਜਾਂਦੇ ਜਿਵੇਂ, ਠੀਕ ਹੈ। ਨਹੀਂ ਤਾਂ ਜੇ ਤੁਸੀਂ ਮਾਤਰਾ ਘਟਾਉਣੇ ਹੋ ਨਮਕ ਦੀ, ਫਿਰ ਨਮਕ ਫ੍ਰੀ ਡੇ ਰੱਖਦੇ ਹੋ, ਪਾਣੀ ਜ਼ਿਆਦਾ ਪੀਓਗੇ, ਓਬਵੀਅਸ ਆ, ਜਿੰਨਾ ਪਾਣੀ ਪੀਓਗੇ ਉਨੀ ਹੀ ਉਹ ਤੁਹਾਡੀ ਸਕਿਨ ਲਈ ਜਿਹੜਾ ਹੈਗਾ ਗਾ ਵਧੀਆ ਗਾ। ਚਿਹਰੇ ਤੇ ਚਮਕ ਆਊਗੀ, ਝੁਰੜੀਆਂ ਘੱਟ ਹੋਣਗੀਆਂ ਤੇ ਤੁਸੀਂ ਆਪਦੀ ਏਜ ਨਾਲੋਂ ਜ਼ਿਆਦਾ ਜਵਾਨ ਦਿਖੋਗੇ। ਨਮਕ ਫ੍ਰੀ ਡੇ ਰੱਖੋਗੇ ਨਾ, ਸਾਲਟ ਫ੍ਰੀ ਡੇ ਰੱਖੋਗੇ, ਠੀਕ ਹੈ, ਉਦਣ ਤੁਹਾਡੀ ਜਿਹੜੀ ਬਾਡੀ ਆ ਉਹ ਜ਼ਿਆਦਾ ਪਾਣੀ ਪੀਣ ਦੀ ਡਿਮਾਂਡ ਕਰੂਗੀ। ਤਾਂ ਜ਼ਿਆਦਾ ਪਾਣੀ ਪੀਓਗੇ ਤਾਂ ਤੁਹਾਡੀ ਸਕਿਨ ਆ ਜਿਹੜੀ ਉਹ ਸੋਹਣੀ ਹੋਣ ਲੱਗ ਜੂਗੀ, ਠੀਕ ਹੈ। ਦੇਖ ਲਿਓ ਤੁਸੀਂ, ਤੁਹਾਡੀ ਸਕਿਨ ਤੇ ਚਮਕ ਆਉਣ ਲੱਗ ਜੂ, ਗਲੋ ਆਉਣ ਲੱਗ ਜੂਗਾ, ਤੁਹਾਡੀ ਸਕਿਨ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੋਣਗੀਆਂ ਉਹ ਸਹੀ ਹੋਣ ਲੱਗ ਜਾਣਗੀਆਂ, ਠੀਕ ਹੈ। ਤੇ ਤੁਸੀਂ ਅੱਗੇ ਨਾਲੋਂ ਜ਼ਿਆਦਾ ਜਵਾਨ ਦਿਖੋਗੇ, ਅੱਗੇ ਨਾਲੋਂ ਜ਼ਿਆਦਾ ਜਵਾਨ ਮਹਿਸੂਸ ਕਰੋਗੇ, ਅੱਗੇ ਨਾਲੋਂ ਜ਼ਿਆਦਾ ਹੋਰ ਵਧੀਆ ਮਹਿਸੂਸ ਕਰੋਗੇ। ਕਿੱਦਾਂ ਸਾਲਟ ਫ੍ਰੀ, ਜੇ ਤੁਸੀਂ ਇੱਕ ਦਿਨ ਸਾਲਟ ਫ੍ਰੀ ਡੇ ਰੱਖਦੇ ਹੋਗੇ, ਠੀਕ ਆ, ਤਾਂ ਫਿਰ ਜਿਹੜਾ ਤੁਹਾਡਾ ਕਿਡਨੀ ਫੰਕਸ਼ਨ ਆ ਵੀਰੇ, ਉਹ ਬਹੁਤ ਸਹੀ ਹੋ ਜਾਂਦਾ। ਕਿਡਨੀ ਫੰਕਸ਼ਨ ਬਿਲਕੁਲ ਸਹੀ ਹੋ ਜਾਂਦਾ ਗਾ, ਠੀਕ ਹੈ। ਕਿਡਨੀ ਲਈ ਵੀ ਬਹੁਤ ਬੈਨੀਫਿਟ ਹੁੰਦਾ ਸਾਲਟ ਜੇ ਤੁਸੀਂ ਘੱਟ ਖਾਂਦੇ ਹੋ, ਜੇ ਤੁਸੀਂ ਸਾਲਟ ਫ੍ਰੀ ਡੇ ਰੱਖਦੇ ਹੋ। ਦੇਖ ਲਓ, ਹਫਤੇ ਦੇ ਵਿੱਚ ਸਿਰਫ ਇੱਕ ਦਿਨ ਤਾਂ ਆਪਾਂ ਵਿਦਆਊਟ ਸਾਲਟ ਰਹਿ ਹੀ ਸਕਦੇ ਹਾਂ। ਕਿੰਨੇ ਫਾਇਦੇ ਆ ਉਹਦੇ, ਬਹੁਤ ਜ਼ਿਆਦਾ ਫਾਇਦੇ ਹੁੰਦੇ ਆ ਸਾਡੀ ਬਾਡੀ ਨੂੰ ਜੇ ਆਪਾਂ ਇੱਕ ਦਿਨ ਸਾਲਟ ਫ੍ਰੀ ਡੇ ਰੱਖਦੇ। ਜੇ ਖਾਣੇ ਦੇ ਵਿੱਚ ਨਮਕ ਜ਼ਿਆਦਾ ਗਾ ਤਾਂ ਸਾਡੀ ਕਿਡਨੀ ਨੂੰ ਪਾਣੀ ਨੂੰ ਫਿਲਟਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ। ਉਹੀ ਜੇ ਅਸੀਂ ਇੱਕ ਦਿਨ ਫ੍ਰੀ ਸਾਲਟ ਡੇ ਰੱਖਦੇ ਹਾਂ, ਠੀਕ ਆ, ਤਾਂ ਸਾਡੀ ਕਿਡਨੀ ਆ ਜਿਹੜੀ, ਉਹਦਾ ਫੰਕਸ਼ਨ ਆ ਜਿਹੜਾ ਉਹ ਬਹੁਤ ਵਧੀਆ ਹੋ ਜਾਂਦਾ, ਉਹਨੂੰ ਰੈਸਟ ਮਿਲ ਜਾਂਦੀ ਹੈ, ਠੀਕ ਹੈ। ਉਹ ਵੀ ਰਿਪੇਅਰ ਹੋ ਜਾਂਦਾ, ਐਂ ਮੰਨ ਲਓ ਉਹ ਵੀ ਰੀਸੈਟ ਹੋ ਜਾਂਦਾ, ਤਾਂ ਦੁਬਾਰਾ ਜਦੋਂ ਕੰਮ ਸਟਾਰਟ ਕਰੂਗਾ ਤਾਂ ਉਹ ਵਧੀਆ ਕਰੂਗਾ, ਉਹਨੂੰ ਵੀ ਰੈਸਟ ਮਿਲ ਜਾਂਦੀ ਹੈ। ਜੇ ਆਪਾਂ ਸੋਡੀਅਮ ਘੱਟ ਕਰ ਦਈਏ, ਜਿੰਨਾ ਸੋਡੀਅਮ ਜ਼ਿਆਦਾ ਹੁੰਦਾ ਉਨੀ ਉਹਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਪਾਣੀ ਨੂੰ ਫਿਲਟਰ ਕਰਨ ਵਾਸਤੇ। ਜੇ ਸੋਡੀਅਮ ਘੱਟ ਹੋਊਗਾ ਤਾਂ ਉਹੀ ਉਹ ਜਲਦੀ ਫਿਲਟਰ ਕਰੂ, ਟਾਈਮ ਨਾ ਲੱਗੂਗਾ, ਠੀਕ ਹੈ, ਤੇ ਉਹੀ ਫੰਕਸ਼ਨ ਆ ਜਿਹੜਾ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰੂ। ਜਿਹੜੀ ਮੇਨ ਗੱਲ ਆ, ਮੇਨ ਗੱਲ ਹੀ ਇਹ ਹੈ ਵੀ ਕਿਡਨੀ ਜਿਹੜੀ ਹੈਗੀ ਆ ਉਹ ਐਂ ਮੰਨ ਲਓ ਵੀ ਜਵਾਨ ਹੋਣਾ ਸਟਾਰਟ ਕਰ ਦਿੰਦੀ ਹੈ। ਜਿਹੜੀ ਕਿਡਨੀ ਆ ਆਪਣੀ, ਉਹ ਵਧੀਆ ਕੰਮ ਕਰਨਾ, ਹੋਰ ਵਧੀਆ ਕੰਮ ਕਰਨਾ ਸਟਾਰਟ ਕਰ ਦਿੰਦੀ ਆ। ਜੇ ਆਪਾਂ ਹਫਤੇ ਦੇ ਵਿੱਚ ਇੱਕ ਦਿਨ ਫ੍ਰੀ ਸਾਲਟ ਡੇ ਰੱਖਦੇ ਆ ਤਾਂ ਇਹ ਜਿਹੜੇ ਫੰਕਸ਼ਨ ਨੇ ਇਹ ਸਹੀ ਹੋ ਜਾਂਦੇ ਆ, ਵਾਟਰ ਰਿਟੈਂਸ਼ਨ ਦੀ ਸਮੱਸਿਆ ਘਟ ਜਾਂਦੀ ਆ, ਠੀਕ ਹੈ। ਫਿਰ ਦੂਸਰੀ ਚੀਜ਼ ਹੈ ਜਿਹੜੀ ਕਿਡਨੀ ਹੈ, ਠੀਕ ਹੈ, ਉਹਦੀ ਜਿਹੜੀ ਕਿਡਨੀ ਆ ਫਿਲਟਰ ਕਰਨ ਦਾ ਕੰਮ ਕਰਦੀ ਆ ਪਾਣੀ ਨੂੰ, ਠੀਕ ਹੈ, ਤਾਂ ਉਹਨੂੰ ਬਹੁਤ ਜ਼ਿਆਦਾ ਲੋਡ ਹੋ ਜਾਂਦਾ। ਜੇ ਘੱਟ ਨਮਕ ਖਾਂਦੇ ਆ ਤਾਂ ਉਹ ਲੋਡ ਘੱਟ ਜਾਂਦਾ ਗਾ ਤੇ ਉਹੀ ਜਿਹੜੇ ਫੰਕਸ਼ਨ ਆ, ਕਿਡਨੀ ਫੰਕਸ਼ਨ ਆ, ਉਹ ਵਧੀਆ ਤਰੀਕੇ ਨਾਲ, ਅੱਛੇ ਤਰੀਕੇ ਨਾਲ ਕੰਮ ਕਰਦੇ ਆ ਸਾਡੀ ਬੋਡੀ ਦੇ ਵਿੱਚ। ਜਦੋਂ ਆਪਾਂ ਸਾਲਟ ਫ੍ਰੀ ਡੇ ਕਰਦੇ ਆ ਨਾ, ਜਿਹੜੀ ਆਪਣੀ ਮੈਂਟਲੀ ਹੈਲਥ ਆ ਇਹਦੇ ਵਿੱਚ ਵੀ ਇੰਪਰੂਵਮੈਂਟ ਆਉਂਦੀ ਆ। ਕਿਉਂ? ਕਿਉਂਕਿ ਆਪਣਾ ਆਲਸ ਆ ਜਿਹੜਾ ਉਹ ਗਾਇਬ ਹੋ ਜਾਂਦਾ, ਆਲਸ ਘਟਦਾ ਗਾ, ਠੀਕ ਹੈ। ਤੇ ਫਿਰ ਵਾਟਰ ਫ੍ਰੀ ਡੇ ਜਦੋਂ ਰੱਖਦੇ ਆ ਤਾਂ ਜਿਹੜੀ ਆਪਣੀ ਡਾਈਜੈਸ਼ਨ ਪ੍ਰਕਿਰਿਆ, ਠੀਕ ਹੈ, ਡਾਈਜੈਸ਼ਨ ਸਿਸਟਮ ਆ, ਉਹ ਸਹੀ ਹੋ ਜਾਂਦਾ ਗਾ, ਪਾਚਨ ਕਿਰਿਆ ਵਧੀਆ ਹੋ ਜਾਂਦੀ ਆ, ਠੀਕ ਆ। ਪਾਚਨ ਕਿਰਿਆ ਵਧੀਆ ਹੋਊਗੀ, ਗੈਸ ਘੱਟ ਬਣੂਗੀ, ਗੈਸ ਘੱਟ ਬਣੂਗੀ ਤਾਂ ਤੁਸੀਂ ਫਰੈਸ਼ ਹੋਵੋਗੇ। ਜੇ ਤੁਸੀਂ ਫਰੈਸ਼ ਹੋਵੋਗੇ, ਫਿਰ ਹੀ ਤੁਹਾਡੀ ਜਿਹੜੀ ਬਾਡੀ ਆ ਉਹ ਲੋ ਹੋਊਗੀ, ਤੁਹਾਡੀ ਬਾਡੀ ਦਾ ਜਿਹੜਾ ਲੋਡ ਆ ਉਹ ਘਟੂਗਾ ਤੇ ਤੁਹਾਡੇ 'ਚ ਐਨਰਜੀ ਜ਼ਿਆਦਾ ਆਊਗੀ। ਜੇ ਐਨਰਜੀ ਆਊਗੀ, ਫਿਰ ਹੀ ਤੁਸੀਂ ਕੰਮ ਕਰੋ। ਲੋਕਾਂ ਦਾ ਇਹ ਵੀ ਹੁੰਦਾ ਵੀ ਸ਼ੁਰੂ ਸ਼ੁਰੂ 'ਚ ਕੋਈ ਵੀ ਡਾਈਟ ਪਲਾਨ ਲੈਂਦੇ ਆ, ਉਹਨਾਂ ਦਾ ਭਾਰ ਘਟਣਾ ਸਟਾਰਟ ਹੋ ਜਾਂਦਾ, ਕਿੱਲੋ ਘਟ ਗਿਆ, 1.5 ਕਿੱਲੋ ਘਟ ਗਿਆ, ਬਟ ਫਿਰ ਇੱਕਦਮ ਜਿਹੜਾ ਉਹਨਾਂ ਦਾ weight ਆ ਉਹ ਸਟੱਕ ਹੋ ਜਾਂਦਾ। ਜਿਵੇਂ ਬੇਅੰਤ ਦਾ, ਸਾਡੀ ਦਾ weight stuck ਹੋ ਗਿਆ ਸੀ, ਬਟ ਜਦੋਂ ਇਹਨੇ ਫਾਸਟਿੰਗ ਸਟਾਰਟ ਕੀਤੀ ਆ 16 ਘੰਟੇ ਵਾਲੀ, ਤਾਂ ਇਹਦਾ weight ਵੀ ਹਿੱਲਣ ਲੱਗ ਗਿਆ। ਜੇ ਇਹ ਵੀ ਫ੍ਰੀ ਸਾਲਟ ਡੇ ਰੱਖਦੀ ਆ ਤਾਂ ਮੈਨੂੰ ਲੱਗਦਾ ਜ਼ਿਆਦਾ ਇੰਪਰੂਵਮੈਂਟ ਆਊਗੀ ਪਤਲੇ ਹੋਣ ਦੇ ਵਿੱਚ। ਕਰਨਾ ਕੀ ਆ, ਹਫਤੇ 'ਚ ਇੱਕ ਦਿਨ ਵਾਸਤੇ ਹੀ ਰੱਖਣਾ ਤਾਂ ਉਹ ਆਪਾਂ ਰੱਖ ਸਕਦੇ ਹਾਂ। ਜੇ ਆਪਾਂ ਸਾਲਟ ਫ੍ਰੀ ਡੇ ਰੱਖਦੇ ਆ ਨਾ, ਤਾਂ ਆਪਣਾ weight ਆ ਜਿਹੜਾ ਉਹ ਇੱਕ ਦਿਨ ਦੇ ਵਿੱਚ 2 ਤੋਂ 3 ਕਿੱਲੋ ਹਿਲਦਾ ਹੀ ਹਿਲਦਾ। ਜੇ ਇੱਕ ਦਿਨ ਦੇ ਵਿੱਚ, ਹਫਤੇ 'ਚ ਇੱਕ ਦਿਨ ਹਿਲਦਾ ਗਾ, ਸੈਕਿੰਡ ਹਫਤੇ ਕਿੱਲੋ, ਥਰਡ ਹਫਤੇ ਕਿੱਲੋ, ਕਿੱਲੋ ਕਿੱਲੋ ਨਾਲ ਆਪਾਂ ਕਿੰਨੇ ਹੀ ਜਿਹੜਾ ਭਾਰ ਆ ਉਹ ਘਟਾ ਸਕਦੇ ਹਾਂ। ਜਿਹਦਾ weight ਨਹੀਂ ਹਿਲਦਾ, ਤੁਸੀਂ ਜ਼ਰੂਰ ਸਾਲਟ ਫ੍ਰੀ ਡੇ ਕਰਕੇ ਦੇਖਿਓ, ਮੈਨੂੰ ਉਮੀਦ ਆ ਵੀ ਜ਼ਰੂਰ ਤੁਹਾਡਾ ਭਾਰ ਆ ਜਿਹੜਾ ਉਹ ਘਟੂਗਾ ਘਟੂਗਾ। ਤੇ ਬਾਕੀ ਕਰਨਾ ਕੀ ਆ, ਹਫਤੇ ਦੇ ਵਿੱਚ ਇੱਕ ਦਿਨ ਹੀ ਕਰਨਾ, ਕੋਈ ਜ਼ਿਆਦਾ ਨਹੀਂ ਹੈਗਾ। ਹੁਣ ਮੇਰੀ ਬਾਡੀ ਆ, ਮੇਰੀ ਬਾਡੀ ਮੇਰਾ ਸਾਥ ਕਿਉਂ ਦਿੰਦੀ ਆ? ਕਿਉਂਕਿ ਮੈਂ ਨਮਕ ਬਹੁਤ ਘੱਟ ਖਾਂਦੀ ਹਾਂ। ਅਸੀਂ ਨਮਕ ਬਹੁਤ ਘੱਟ ਯੂਜ਼ ਕਰਦੇ ਹਾਂ ਸਬਜ਼ੀ ਦੇ ਵਿੱਚ, ਬਹੁਤ ਹੀ ਘੱਟ। ਮੈਂ ਇਹ ਵੀ ਚੀਜ਼ ਦੇਖੀ ਹੈ, ਪਰਿਵਾਰ ਦੇ ਵਿੱਚ ਜਿਹੜਾ ਬੰਦਾ ਜ਼ਿਆਦਾ ਨਮਕ ਯੂਜ਼ ਕਰਦਾ ਹੁੰਦਾ, ਉਹਦਾ ਮੋਟਾਪਾ ਵੀ ਹੁੰਦਾ ਥੋੜ੍ਹਾ ਜਿਹਾ ਜ਼ਿਆਦਾ। ਇਹ ਚੀਜ਼ ਵੀ ਹੈਗੀ। ਦੇਖੋ, ਜਿਵੇਂ ਫ੍ਰੀ ਸਾਲਟ ਡੇ ਰੱਖ ਕੇ, ਠੀਕ ਆ, ਤੁਹਾਡਾ 2 ਤੋਂ 3 ਕਿੱਲੋ ਭਾਰ ਘਟ ਗਿਆ, ਇਹਦਾ ਮਤਲਬ ਇਹ ਨਹੀਂ ਵੀ ਅਗਲੇ ਹਫਤੇ ਤੁਹਾਡਾ ਓਨਾ ਭਾਰ ਘਟੂਗਾ। ਅਗਲੇ ਹਫਤੇ ਤੁਹਾਡਾ ਭਾਰ ਵਧੂਗਾ ਵੀ। ਤੁਸੀਂ ਜਮਾਂ ਵੀ ਨਮਕ ਨਹੀਂ ਨਾ ਬੰਦ ਕਰਨਾ, ਥੋੜ੍ਹਾ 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 ਘਟਾ ਦਿਓ। ਮਤਲਬ ਜੇ ਤੁਸੀਂ ਨਮਕ ਇੱਕ ਦਿਨ ਤਾਂ ਜਮਾਂ ਫ੍ਰੀ ਸਾਲਟ ਡੇ ਰੱਖ ਲਓ, ਬਾਕੀ ਦਿਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਲੈਣਾ ਗਾ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਿਨ੍ਹਾਂ ਦਾ ਬੀਪੀ ਘਟਦਾ ਗਾ ਨਾ, ਉਹਨਾਂ ਨੇ ਫ੍ਰੀ ਸਾਲਟ ਡੇ ਨਹੀਂ ਕਰਨਾ, ਜਿਨ੍ਹਾਂ ਦਾ ਬੀਪੀ ਲੋ ਹੁੰਦਾ। ਇਹ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਦਾ ਬੀਪੀ ਅਪ ਹੁੰਦਾ, ਠੀਕ ਹੈ। ਜਿਨ੍ਹਾਂ ਦਾ ਬੀਪੀ ਲੋ ਹੁੰਦਾ, ਪਹਿਲਾਂ ਹੀ ਘੱਟ ਆ, ਪਲੀਜ਼ ਉਹ ਤੁਸੀਂ ਫ੍ਰੀ ਸਾਲਟ ਡੇ ਨਾ ਹੀ ਕਰਿਓ ਤਾਂ ਜ਼ਿਆਦਾ ਵਧੀਆ ਰਹੂ। ਜਿਵੇਂ ਹੁਣ ਤੁਹਾਡਾ ਜੇ ਹੁਣ 3 ਕਿੱਲੋ ਭਾਰ ਘਟ ਗਿਆ, ਜੇ ਅਗਲੇ ਹਫਤੇ ਤੱਕ ਵਧੂਗਾ ਕਿੰਨਾ? ਸਿਰਫ 1.5 ਕਿੱਲੋ ਵਧੂਗਾ, ਮਤਲਬ ਅੱਧ ਦਾ ਫਰਕ ਪੈ ਜੂ। ਜੇ ਤੁਹਾਡਾ weight stuck ਹੋਇਆ ਹੋਇਆ ਤਾਂ weight ਘਟਣਾ ਜਿਹੜਾ ਪ੍ਰੋਸੈਸ ਆ ਉਹ ਤੁਹਾਡਾ ਚਾਲੂ ਹੋ ਜੂ। ਨੈਕਸਟ ਹਫਤੇ, ਅਗਲੇ ਹਫਤੇ ਫੇਰ ਘਟਾ ਦਿਓ। ਇੱਕ ਵੀਕ ਦੇ ਵਿੱਚ ਇੱਕ ਦਿਨ ਕਰਦੇ ਕਰਦੇ ਥੋੜ੍ਹਾ ਥੋੜ੍ਹਾ ਆਪਣਾ ਭਾਰ ਹਿੱਲਣ ਲੱਗ ਜੂਗਾ। ਫਿਰ ਇਹਦੇ ਨਾਲ ਨਾਲ ਆਪਦੀ ਜਿਹੜੀ ਡਾਈਟ ਆ ਉਹ ਵਧੀਆ ਰੱਖਿਓ, ਹਾਈ ਪ੍ਰੋਟੀਨ ਰੱਖਿਓ ਆਪਦੀ ਡਾਈਟ ਦੇ ਵਿੱਚ, ਠੀਕ ਆ। ਤਲਿਆ ਫਲਿਆ ਬੰਦ ਕਰ ਦਿਓ, ਜ਼ਿਆਦਾ ਮਿੱਠੇ ਵਾਲਾ ਖਾਣਾ ਬੰਦ ਕਰ ਦਿਓ, ਬਾਹਰਲੀਆਂ ਚੀਜ਼ਾਂ ਬੰਦ ਕਰ ਦਿਓ, ਅਵੋਇਡ ਕਰਿਓ ਜੇ ਤੁਸੀਂ ਭਾਰ ਘਟਾਉਣਾ ਗਾ। ਹੌਲੀ ਹੌਲੀ ਜਦੋਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੇ ਆ ਨਾ, ਤਾਂ ਆਪਣੀ ਬਾਡੀ ਆਪਣਾ ਸਾਥ ਦੇਣ ਲੱਗ ਜਾਂਦੀ ਆ, ਆਪਾਂ ਭਾਰ ਘਟਾ ਸਕਦੇ ਹਾਂ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਆਪਣੇ ਮਾਈਂਡ ਨੂੰ ਪ੍ਰਿਪੇਅਰ ਕਰਨ ਦੀ ਜ਼ਰੂਰਤ ਆ ਕਿ ਆਪਾਂ ਭਾਰ ਘਟਾਉਣਾ ਹੀ ਘਟਾਉਣਾ, ਤਾਂ ਤੁਸੀਂ ਜ਼ਰੂਰ ਘਟਾ ਸਕਦੇ ਹੋ। ਸੋਡੀਅਮ ਦੀ ਆਪਣੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਵੀ ਹੁੰਦੇ ਆ ਜੇ ਫਾਇਦੇ ਆ, ਜ਼ਿਆਦਾ ਮਾਤਰਾ 'ਚ ਲਵਾਂਗੇ ਤਾਂ ਨੁਕਸਾਨ ਹੀ ਨੁਕਸਾਨ। ਇਹ ਹੁਣ ਦੇਖੋ, ਜਿਹੜੇ ਤਾਂ ਬਈ ਪਹਿਲੀ ਵਾਰ ਕਰਨਗੇ ਇਹ ਚੀਜ਼, ਉਹਨਾਂ ਲਈ ਬਹੁਤ ਸਮੱਸਿਆ ਹੋਊਗੀ, ਠੀਕ ਆ। ਉਹਨਾਂ ਨੂੰ ਬਹੁਤ ਐਵੇਂ ਲੱਗੂਗਾ ਵੀ ਯਾਰ ਮੇਰਾ ਤਾਂ ਪਹਿਲੀ ਵਾਰ ਆ, ਠੀਕ ਆ। ਉਹਨਾਂ ਨੂੰ ਔਖਾ ਵੀ ਲੱਗੂਗਾ, ਬਹੁਤ ਔਖਾ ਲੱਗੂਗਾ ਉਹਨਾਂ ਨੂੰ। ਬਟ ਗੱਲ ਕੀ ਆ ਵੀ ਤੁਹਾਨੂੰ ਪਹਿਲੀ ਵਾਰ ਔਖਾ ਲੱਗੂ, ਜਦੋਂ ਦੂਜੀ ਵਾਰ ਕਰੋਗੇ ਉਦੋਂ ਤੁਹਾਨੂੰ ਐ ਨਹੀਂ ਲੱਗੂਗਾ ਮੈਂ ਕਿੱਥੇ ਫਾਹਾ ਲੈ ਲਿਆ, ਮੈਂ ਕਿੱਥੇ ਸਿਆਪਾ ਸੇੜ ਲਿਆ, ਉਦੋਂ ਨਹੀਂ ਲੱਗੂਗਾ। ਦੂਸਰੀ ਵਾਰ ਤੁਹਾਨੂੰ ਬੜਾ ਸੌਖਾ ਲੱਗੂਗਾ। ਹੁਣ ਦੇਖੋ, ਜਿੱਦਣ ਆਪਾਂ ਸਾਲਟ ਫ੍ਰੀ ਡੇ ਰੱਖਣਾਗਾ, ਉਦੋਂ ਆਪਾਂ ਕਿਹੜੀ ਡਾਈਟ ਲੈਣੀ ਹੈ, ਉਸ ਦਿਨ ਆਪਾਂ ਕਿੱਦਾਂ ਸਟਾਰਟ ਕਰਨਾ, ਕੀ ਕੁਝ ਖਾਣਾਗਾ ਉਸ ਦਿਨ, ਇਹ ਵੀ ਮੈਂ ਤੁਹਾਨੂੰ ਇਹੀ ਵੀਡੀਓ ਦੇ ਵਿੱਚ ਦੱਸੂੰਗੀ। ਪਹਿਲਾਂ ਤਾਂ ਤੁਸੀਂ ਰਾਤ ਨੂੰ ਇੱਕ ਦਿਨ ਪਹਿਲਾਂ, ਜਿਵੇਂ ਆਪਾਂ ਕੱਲ੍ਹ ਨੂੰ ਆਪਾਂ ਇਹ ਸਾਲਟ ਫ੍ਰੀ ਡੇ ਰੱਖਣਾਗਾ, ਰਾਤ ਨੂੰ ਥੋੜ੍ਹਾ ਜਿਹਾ ਹਲਕਾ ਖਾ ਕੇ ਪੀਓ, ਹਲਕਾ ਖਾਇਓ, ਠੀਕ ਹੈ। ਫਿਰ ਸਵੇਰੇ ਉੱਠੋਗੇ, ਜਦੋਂ ਉੱਠਣ ਸਾਰ, ਠੀਕ ਹੈ, ਆਪਦੀ ਟੀ ਤੋਂ ਪਹਿਲਾਂ, ਕੁਛ ਵੀ ਖਾਣ ਤੋਂ ਪਹਿਲਾਂ ਇੱਕ ਗੁਣਗੁਣੇ ਪਾਣੀ ਦਾ ਗਲਾਸ ਪੀਣਾ ਗਾ। ਉਹਦੇ ਵਿੱਚ ਜੇ ਤੁਸੀਂ ਨਿੰਬੂ ਨਿਚੋੜਨਾ ਚਾਹੁੰਦੇ ਹੋ, ਠੀਕ ਹੈ, ਥੋੜ੍ਹਾ ਜਿਹਾ ਹਨੀ, ਜਾਂ ਤੁਸੀਂ ਐਂ ਮੰਨ ਲਓ ਵੀ ਅਜਵਾਇਣ ਸੌਂਫ ਦਾ ਪਾਣੀ ਬਣਾ ਕੇ ਪੀਣਾ ਚਾਹੁੰਦੇ ਹੋ, ਉਹ ਵੀ ਪੀ ਸਕਦੇ ਹੋ, ਠੀਕ ਆ। ਉਹ ਪੀਣ ਤੋਂ ਬਾਅਦ, ਇਸ ਤੋਂ ਬਾਅਦ ਤੁਸੀਂ ਆਪਣਾ ਬ੍ਰੇਕਫਾਸਟ ਕਰਨਾ ਗਾ। ਬ੍ਰੇਕਫਾਸਟ ਦੇ ਵਿੱਚ ਕੀ ਆ ਵੀ ਬ੍ਰੇਕਫਾਸਟ ਆਪਣਾ ਇਦਾਂ ਦਾ, ਉਸ ਦਿਨ ਆਪਾਂ ਖਾਣਾ ਇਦਾਂ ਦੀ ਚੀਜ਼ ਖਾਣੀ ਆ, ਬਾਹਰਲੇ ਫੂਡ ਦੀ ਕਰੇਵਿੰਗ ਨਾ ਹੋਵੇ ਤੇ ਜ਼ਿਆਦਾ ਕੁਝ ਹੈਵੀ ਖਾਣ ਨੂੰ ਜੀ ਨਾ ਕਰੇ, ਜ਼ਿਆਦਾ ਕੈਲਰੀਜ਼ ਵਾਲੀਆਂ ਚੀਜ਼ਾਂ ਖਾਣ ਨੂੰ ਜੀ ਨਾ ਕਰੇ, ਠੀਕ ਆ। ਉਹਦੇ ਨਾਲ ਕੀ ਆ, ਕਿਤੇ ਆਪਾਂ ਜਿਹੜਾ ਭਾਰ ਘਟਾਉਣਾ ਗਾ ਉਹ ਭਾਰ ਹੋਰ ਹੀ ਨਾ ਵੱਧ ਜੇ, ਠੀਕ ਹੈ। ਕੋਸ਼ਿਸ਼ ਕਰਨੀ ਹੈ ਤੁਸੀਂ ਵੀ ਜੇ ਤੁਸੀਂ ਦੇਖਿਆ ਜਾਵੇ ਤਾਂ ਰਾਤ ਨੂੰ ਤੁਸੀਂ ਓਟਸ ਭਿਉਂ ਕੇ ਰੱਖ ਦਿਓ ਦੁੱਧ ਦੇ ਵਿੱਚ। ਰਾਤ ਨੂੰ ਦੁੱਧ ਦੇ ਵਿੱਚ ਓਟਸ ਭਿਉਂ ਕੇ ਰੱਖ ਦਿਓ, ਸਵੇਰੇ ਉਹਦੇ ਵਿੱਚ ਕੀ ਆ, ਠੀਕ ਹੈ, ਡਰਾਈ ਫਰੂਟਸ ਪਾ ਲਿਓ, ਛੋਟੇ ਛੋਟੇ ਬਦਾਮ ਕੱਟ ਕੇ, ਠੀਕ ਹੈ, ਤੇ ਫਿਰ ਫਰੂਟਸ ਪਾ ਲਿਓ ਉਹਦੇ ਵਿੱਚ, ਐਪਲ ਪਾ ਸਕਦੇ ਹੋ, ਫਰੈਸ਼ ਫਰੂਟ ਜਿੰਨੇ ਉਹਦੇ ਵਿੱਚ ਮਿਕਸ ਕਰਨੇ ਆ ਮਿਕਸ ਕਰ ਲਿਓ। ਮਿੱਠੇ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਉਹਦੇ ਵਿੱਚ ਹਨੀ ਪਾ ਲਿਓ, ਅੱਧਾ ਕੁ ਚਮਚ, ਚਮਚਾ ਜਾਂ ਹਨੀ ਦਾ ਐਡ ਕਰਕੇ, ਠੀਕ ਆ, ਇੱਕ ਬਾਉਲ ਦੇ ਵਿੱਚ ਆਪਦੀ ਉਹ ਸਾਰੀ ਚੀਜ਼ ਹੈ ਜਿਹੜੀ ਉਹ ਬਣਾ ਲਿਓ, ਠੀਕ ਆ, ਓਟਸ ਵਾਲੀ ਮੀਲ ਬਣਾ ਲਿਓ। ਤੇ ਉਹਨੂੰ ਘੱਟੋ ਘੱਟ ਤੁਸੀਂ ਖਾਣਾ ਕਿੰਨੇ ਟਾਈਮ 'ਚ ਆ, ਐਂ ਮੰਨ ਲਓ ਵੀ ਜੇ ਅੱਧਾ ਚਮਚ ਵੀ ਅੰਦਰ ਜਾਂਦਾ ਗਾ ਤਾਂ ਉਹਨੂੰ ਹੌਲੀ ਹੌਲੀ ਚਬਾ ਕੇ ਪੂਰਾ ਪਾਣੀ ਬਣਾ ਕੇ ਵੀ ਪਾਣੀ ਬਣ ਜੇ ਉਹ, ਫਿਰ ਅੰਦਰ ਲੰਘਾਉਣਾ ਗਾ। ਘੱਟੋ ਘੱਟ 30 ਤੋਂ 35 ਮਿੰਟ ਤੁਹਾਨੂੰ ਬ੍ਰੇਕਫਾਸਟ ਕਰਨ ਦੇ ਵਿੱਚ ਲੱਗਣੇ ਹੀ ਲੱਗਣੇ ਚਾਹੀਦੇ ਨੇ, ਇੰਨਾ ਸਮਾਂ ਤੁਹਾਨੂੰ ਲੱਗਣਾ ਚਾਹੀਦਾ। ਜੇ ਤੁਸੀਂ 30 ਤੋਂ 35 ਮਿੰਟ ਚਬਾ ਕੇ ਇੰਨਾ ਟਾਈਮ ਲਾਉਣੇ ਹੋ ਤਾਂ ਮੈਂ ਕਹਿਣੀ ਆ ਵੀ ਤੁਹਾਨੂੰ ਲੰਚ ਦੇ ਵਿੱਚ ਠੀਕ ਆ, ਜ਼ਿਆਦਾ ਭੁੱਖ ਨਹੀਂ ਲੱਗੂਗੀ, ਤੁਸੀਂ ਥੋੜ੍ਹਾ ਹੀ ਖਾਓਗੇ। ਫਿਰ ਤੁਸੀਂ ਇਹਦੇ ਵਿੱਚ ਤੁਸੀਂ ਐਪਲ ਵੀ ਪਾ ਸਕਦੇ ਹੋ, ਠੀਕ ਹੈ, ਐਪਲ ਵੀ ਪਾ ਸਕਦੇ ਹੋ ਮਿੱਠੇ ਦੇ ਤੌਰ ਤੇ, ਜੇ ਤੁਸੀਂ ਕਹਿੰਦੇ ਥੋੜ੍ਹਾ ਜਿਹਾ ਮਿੱਠਾ ਹੋ ਜੇ, ਹਨੀ ਨੂੰ ਕੈਂਸਲ ਕਰ ਦਿਓ, ਠੀਕ ਹੈ। ਫਿਰ ਘੰਟਾ ਬਾਅਦ ਤੁਸੀਂ ਇਹ ਤੋਂ ਘੰਟਾ ਬਾਅਦ ਗ੍ਰੀਨ ਟੀ ਲੈ ਲਿਓ। ਬ੍ਰੇਕਫਾਸਟ ਹੋ ਗਿਆ, ਇਸ ਤੋਂ ਘੰਟਾ ਬਾਅਦ ਤੁਸੀਂ ਆਪਦੀ ਗ੍ਰੀਨ ਟੀ ਲੈ ਲਿਓ। ਗ੍ਰੀਨ ਟੀ ਲੈਣ ਤੋਂ ਬਾਅਦ ਜੇ ਤੁਸੀਂ ਹੌਲੀ ਹੌਲੀ ਕਰਕੇ ਬ੍ਰੇਕਫਾਸਟ ਕਰੋਗੇ ਤਾਂ 3-4 ਵਜੇ ਤੱਕ ਤੁਹਾਨੂੰ ਭੁੱਖ ਲੱਗਣੀ ਨਹੀਂ। 3-4 ਵਜੇ ਤੁਹਾਡੇ ਲੰਚ ਦਾ ਟਾਈਮ ਹੋਊਗਾ। ਲੰਚ ਟਾਈਮ ਦੇ ਵਿੱਚ ਕੀ ਆ? ਲੰਚ ਟਾਈਮ ਦੇ ਵਿੱਚ ਤੁਸੀਂ ਬੇਸਣ ਦਾ ਚੀਲਾ ਲੈ ਸਕਦੇ ਹੋ। ਜਿਹੜੀ ਰੈਸਪੀ ਮੈਂ Fit With Manpreet ਵਾਲੇ ਤੇ ਪਿਛਲਾ ਵਲੌਗ ਸੀਗਾ ਜਿਹੜਾ, ਠੀਕ ਹੈ, ਉਹ ਬੈਲੀ ਫੈਟ ਵਾਲਾ ਸੀਗਾ। ਉਸ ਤੋਂ ਪਿਛਲਾ ਜਿਹੜਾ ਵਲੌਗ ਆ, ਇਹ 6 ਚੀਜ਼ਾਂ ਵਾਲਾ ਸੀ, ਉਸ ਤੋਂ ਪਿਛਲਾ ਜਿਹੜਾ ਵਲੌਗ ਆ ਉਹ ਲੰਚ ਰੈਸਪੀ ਮੈਂ ਦੱਸੀ ਹੋਈ ਆ ਬੇਸਣ ਦਾ ਚੀਲਾ, ਉਹਨੂੰ ਤੁਸੀਂ ਟਰਾਈ ਕਰ ਸਕਦੇ ਹੋ ਵਿਦਆਊਟ ਸਾਲਟ। ਵਿਦਆਊਟ ਸਾਲਟ ਬੇਸਣ ਦਾ ਚੀਲਾ ਬਹੁਤ ਸਵਾਦ ਲੱਗਦਾ ਗਾ, ਬੇਕਾਰ ਨਹੀਂ ਲੱਗਦਾ, ਤੁਸੀਂ ਲੰਚ ਦੇ ਵਿੱਚ ਖਾ ਸਕਦੇ ਹੋ। ਫਿਰ ਤੁਸੀਂ ਲੰਚ ਤੋਂ ਘੰਟਾ ਬਾਅਦ ਫਿਰ ਗ੍ਰੀਨ ਟੀ ਲੈ ਸਕਦੇ ਹੋ, ਬੈਸਟ ਆ। ਲੰਚ ਤੋਂ ਘੰਟਾ ਬਾਅਦ ਗ੍ਰੀਨ ਟੀ ਲੈ ਸਕਦੇ ਹੋ। ਇਹਦੇ ਵਿੱਚ ਵਿੱਚ ਤੁਸੀਂ ਜਿੰਨਾ ਟਾਈਮ ਤੁਹਾਨੂੰ ਜੇ ਭੁੱਖ ਲੱਗਦੀ ਹੈ ਤਾਂ ਤੁਸੀਂ ਪਾਣੀ ਵੀ ਪੀ ਸਕਦੇ ਹੋ। ਲੰਚ ਬ੍ਰੇਕਫਾਸਟ ਦੇ ਵਿੱਚ ਵਿੱਚ ਜਿੰਨਾ ਪਾਣੀ ਪੀ ਸਕਦੇ ਹੋ ਉਨਾ ਪਾਣੀ ਜ਼ਰੂਰ ਪੀਓ। ਇਸ ਤੋਂ ਬਾਅਦ ਫਿਰ ਵੀ ਜੇ ਤੁਹਾਨੂੰ ਭੁੱਖ ਲੱਗਦੀ ਆ, ਠੀਕ ਆ, ਈਵਨਿੰਗ ਤੁਹਾਨੂੰ ਲੱਗਦਾ ਵੀ ਤੁਸੀਂ ਕੋਈ ਸਨੈਕਸ ਲੈਣੀ ਆ, ਤਾਂ ਸਨੈਕਸ ਦੀ ਵਜ੍ਹਾ ਤੇ ਤੁਸੀਂ ਇੱਕ ਫਰੂਟ ਦੀ ਕੌਲੀ ਭਰ ਕੇ ਖਾ ਸਕਦੇ ਹੋ। ਇੱਕ ਬਾਉਲ ਫਰੂਟ ਦਾ ਭਰ ਕੇ ਖਾ ਲਿਓ। ਜਿਹੜੇ ਵੀ ਫਰੂਟ ਆ, ਜਿਹਦਾ ਵੀ ਸੀਜ਼ਨ ਚੱਲਦਾ, ਜਿਹੜੇ ਫਰੂਟ ਦਾ ਟਾਈਮ ਆ, ਉਹ ਫਰੂਟ ਸਾਰੇ ਕੱਟ ਕੇ ਇੱਕ ਕੌਲੀ 'ਚ ਪਾ ਕੇ ਉਹ ਤੁਸੀਂ ਫਰੂਟ ਖਾ ਸਕਦੇ ਹੋ। ਫਰੂਟ ਬਿਲਕੁਲ ਹੌਲੀ ਹੌਲੀ ਖਾਣੇ ਆ, ਬਿਲਕੁਲ ਹੌਲੀ ਹੌਲੀ, ਤਾਂ ਜੋ ਅੰਦਰ ਜਦੋਂ ਤੁਸੀਂ ਫਰੂਟ ਨੂੰ ਚੱਬੋਗੇ ਤਾਂ ਉਹਦਾ ਰਸ ਬਣ ਜੇ, ਪ੍ਰੋਪਰ ਜੂਸ ਨਿਕਲ ਜੇ। ਜੇ ਤੁਹਾਨੂੰ ਠੀਕ ਹੈ, ਜੇ ਲੱਗਦਾ ਤੁਸੀਂ ਫਰੂਟ ਨਹੀਂ ਖਾਣਾ ਤਾਂ ਤੁਸੀਂ ਬੇਸਣ ਦੇ ਚਿੱਲੇ ਦੀ ਜਗ੍ਹਾ ਤੇ ਓਟਸ ਦਾ ਚੀਲਾ ਵੀ ਬਣਾ ਸਕਦੇ ਹੋ, ਬੇਸਣ ਦਾ ਚੀਲਾ ਵੀ ਬਣਾ ਸਕਦੇ ਹੋ, ਬਟ ਜੇ ਫਰੂਟ ਖਾ ਲਓਗੇ ਤਾਂ ਜ਼ਿਆਦਾ ਵਧੀਆ। ਉਸ ਤੋਂ ਬਾਅਦ ਤੁਸੀਂ, ਠੀਕ ਆ, ਸੌਣ ਤੋਂ ਪਹਿਲਾਂ ਇੱਕ ਗ੍ਰੀਨ ਟੀ ਪੀਣੀ ਹੈ ਤੇ ਫਿਰ ਸਵੇਰੇ ਉੱਠ ਕੇ ਆਪਣਾ weight check ਕਰਨਾ। ਇੱਕ weight ਉਦੋਂ ਚੈੱਕ ਕਰਨਾ ਜਦੋਂ ਇਹ ਸਟਾਰਟ ਕਰਨਾ ਤੁਸੀਂ ਨਮਕ ਫ੍ਰੀ ਡੇ, ਉਦੋਂ weight check ਕਰਨਾ ਤੇ ਫਿਰ ਦੂਸਰੇ ਦਿਨ weight check ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਫਾਇਦਾ ਹੋਊਗਾ। ਜੇ ਤੁਸੀਂ ਇਹ ਵਾਲੀ ਚੀਜ਼ ਪੂਰੀ ਸ਼ਰਧਾ ਨਾਲ, ਪੂਰੀ ਲਗਨ ਨਾਲ, ਪੂਰਾ ਜਜ਼ਬੇ ਨਾਲ, ਠੀਕ ਆ, ਇਹ ਤੁਸੀਂ ਕਰੋਗੇ ਤਾਂ ਤੁਹਾਨੂੰ ਜ਼ਰੂਰ ਬੈਨੀਫਿਟ ਹੋਊਗਾ। ਫਿਰ ਉਹ ਉਸੇ ਤਰੀਕੇ ਨਾਲ ਆਪਦੇ ਦਿਨ ਦੀ ਸ਼ੁਰੂਆਤ ਕਰਿਓ, ਫਿਰ ਨੈਕਸਟ ਵੀਕ ਸੇਮ ਚੀਜ਼ ਨੈਕਸਟ ਵੀਕ ਕਰਿਓ, ਤਾਂ ਇਸੇ ਦੌਰਾਨ ਤੁਹਾਡਾ ਜਿਹੜਾ ਭਾਰ ਆ ਉਹ ਜ਼ਰੂਰ ਘਟੂਗਾ। ਜ਼ਰੂਰ ਅਪਲਾਈ ਕਰਕੇ ਦੇਖਿਓ, ਠੀਕ ਹੈ। ਤੇ ਮੈਂ ਵੀ ਅਪਲਾਈ ਕਰੂੰਗੀ, ਵੈਸੇ ਮੈਨੂੰ ਲੋੜ ਨਹੀਂ ਹੈਗੀ, ਪਰ ਫਿਰ ਵੀ ਚਲੋ ਕਿਡਨੀ ਦਾ ਫੰਕਸ਼ਨ ਸਹੀ ਹੋ ਜਾਊਗਾ। ਪਰ ਮੇਰਾ ਬੀਪੀ ਬਹੁਤ ਘਟਦਾ ਗਾ, ਮੈਂ ਅਪਲਾਈ ਨਹੀਂ ਕਰ ਸਕਦੀ, ਮੇਰਾ ਬੀਪੀ ਬਹੁਤ ਘਟਦਾ ਗਾ। ਪਹਿਲਾਂ ਹੀ ਮੈਂ ਨਮਕ ਬਹੁਤ ਘੱਟ ਖਾਂਦੀ ਹਾਂ, ਜ਼ਿਆਦਾ ਨਹੀਂ ਖਾਂਦੀ। ਤਾਂ ਜਿਨ੍ਹਾਂ ਦਾ ਬੀਪੀ ਘਟਦਾ ਪਲੀਜ਼ ਉਹ ਨਾ ਟਰਾਈ ਕਰਿਓ, ਤੇ ਬਾਕੀ ਸਾਰੇ ਜਣੇ ਜ਼ਰੂਰ ਲਗਨ ਨਾਲ ਜ਼ਰੂਰ ਟਰਾਈ ਕਰਿਓ ਪਲੀਜ਼।
ਬੈਨੀਫਿਟ ਰਹੂ ਤੁਹਾਡੇ ਲਈ, ਠੀਕ ਹੈ, ਇਹ ਸਾਰੀਆਂ ਚੀਜ਼ਾਂ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਦਾ ਲੱਗਿਆ ਬਲੌਗ। ਤੇ ਜਿਨ੍ਹਾਂ ਨੂੰ ਐਂ ਲੱਗਦਾ ਵੀ ਇਹ ਤੁਹਾਡੇ ਲਈ ਕੰਮ ਵਾਲੀ ਵੀਡੀਓ ਨਹੀਂ ਹੈਗੀ, ਤਾਂ ਕਿਰਪਿਆ ਤੁਸੀਂ ਮੇਰੀ ਵੀਡੀਓ ਨੂੰ ਸਕਿਪ ਕਰ ਸਕਦੇ ਹੋ, because ਮੇਰੀ ਇਹ ਵੀਡੀਓ ਜਿਹੜੀ ਹੈਗੀ ਹੈ ਮੇਰੀਆਂ ਭੈਣਾਂ ਵਾਸਤੇ ਆ, ਜਿਹੜੀਆਂ ਮੇਰੀ ਵੀਡੀਓ ਦੇਖ ਕੇ ਇਹ ਚੀਜ਼ਾਂ ਫੋਲੋ ਕਰਦੀਆਂ ਨੇ ਤੇ ਜਿਨ੍ਹਾਂ ਨੂੰ ਫਾਇਦਾ ਹੋ ਰਿਹਾ, ਠੀਕ ਹੈ। ਜਿਨ੍ਹਾਂ ਨੂੰ ਕੋਈ ਫਾਇਦਾ ਨਹੀਂ ਲੱਗਦਾ, ਉਹ ਤੁਸੀਂ ਸਕਿਪ ਕਰ ਸਕਦੇ ਹੋ, ਨਾ ਦੇਖੋ, ਠੀਕ ਹੈ। ਜਿਨ੍ਹਾਂ ਨੂੰ ਫਾਇਦਾ ਲੱਗਦਾ, ਤੁਸੀਂ ਫੋਲੋ ਕਰ ਸਕਦੇ ਹੋ। ਜੇ ਫਾਇਦਾ ਹੋਇਆ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਸਾਨੂੰ ਫਾਇਦਾ ਹੋਇਆ। ਜਿਨ੍ਹਾਂ ਨੂੰ ਫਾਇਦਾ ਨਹੀਂ ਹੋਇਆ ਤੇ ਉਹ ਤੁਸੀਂ ਨਾ ਟਰਾਈ ਕਰਿਓ। Thank you so much, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। Bye bye guys.